ਜਿੱਤੇ ਹੋਏ ਬੰਦੇ ਦੇ ਸਿਰਫ ਤੇ ਸਿਰਫ ਗੁਣਾਂ ਦਾ ਹੀ ਜ਼ਿਕਰ ਹੁੰਦਾ, ਉਸਦੇ ਔਗਣਾਂ ਦਾ ਜ਼ਿਕਰ ਨਹੀਂ ਹੁੰਦਾ। ਇਹ ਤੋਂ ਉਲਟ ਹਾਰੇ ਹੋਏ ਬੰਦੇ ਦੇ ਸਿਰਫ ਔਗਣਾਂ ਦਾ ਹੀ ਜ਼ਿਕਰ ਹੁੰਦਾ ਅਤੇ ਉਸਦੇ ਗੁਣਾਂ ਦਾ ਜ਼ਿਕਰ ਨਹੀਂ ਹੁੰਦਾ। ਜ਼ਿੰਦਗੀ ਦੇ ਵਿੱਚ ਕੁਝ ਕਰਨ ਦੇ ਆਪਣੇ ਜੋਸ਼ ਜਜ਼ਬੇ ਨੂੰ ਕਦੇ ਵੀ ਧੋਬੀਆਂ ਦੇ ਹੱਥ ਨਾ ਦਿਓ, ਨਹੀਂ ਤਾਂ ਉਹ ਤੁਹਾਡੇ ਜਜ਼ਬੇ ਨੂੰ ਕਦੇ ਉਤਾਂਹ ਵੱਲ ਉਛਾਲਣਗੇ ਅਤੇ ਕਦੇ ਭੁੰਜੇ ਪਟਕਣਗੇ। ਸਵੈ ਪੜਚੋਲ ਦੇ ਲਈ ਸਿਰਫ ਤੇ ਸਿਰਫ ਅਭਿਆਸ ਨੂੰ ਹੀ ਕਸਵੱਟੀ ਬਣਾਓ ਅਤੇ ਪੂਰੇ ਮਜ਼ਬੂਤ ਇਰਾਦਿਆਂ ਦੇ ਨਾਲ ਅਗਾਂਹ ਤੋਂ ਹੋਰ ਅਗਾਂਹ ਵਧਦੇ ਜਾਓ।